ਸਿੱਖੀ ਸਿੱਖਿਆ ਗੁਰ ਵਿਚਾਰ।
Sanehra TV ਦੇ ਸਤਿਕਾਰਯੋਗ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਾਸ ਰਜਿੰਦਰ ਸਿੰਘ ਖਾਲਸਾ, ਖਾਲਸਾ ਪੰਚਾਇਤ ਦਾ ਸੇਵਾਦਾਰ, ਸਿੱਖੀ ਸਿੱਖਿਆ ਗੁਰਵਿਚਾਰ ਲੜੀ ਦੇ ਵਿੱਚ ਇੱਕ ਨਵਾਂ ਵਿਸ਼ਾ ਲੈ ਕੇ ਆਪ ਜੀ ਦੇ ਸਾਹਮਣੇ ਹਾਜ਼ਰ ਹੋਇਆ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਇਹ ਲੜੀ ਖਾਸ ਤੌਰ ਤੇ ਉਹਨਾਂ ਗੁਰਸਿੱਖਾਂ ਦੇ ਵਾਸਤੇ ਹੈ ਜਿਹੜੇ ਗੁਰਮਤਿ ਫਲਸਫੇ ਨੂੰ ਸਮਝ ਕੇ ਆਪਣੇ ਜੀਵਨ ਨੂੰ ਗੁਰਮਤਿ ਦੇ ਗਾਡੀ ਰਾਹ ਤੇ ਚਲਾਉਣਾ ਚਾਹੁੰਦੇ ਨੇ। ਉਹਦੇ ਵਾਸਤੇ ਗੁਰਮਤਿ ਫਲਸਫੇ ਨੂੰ ਸਮਝਣਾ ਬੜਾ ਜ਼ਰੂਰੀ ਹੈ। ਉਹਦੇ ਵਿੱਚ ਅਲੱਗ-ਅਲੱਗ ਭਾਗ ਮੈਂ ਆਪ ਜੀ ਨਾਲ ਵਿਚਾਰ ਰਿਹਾ। ਅੱਜ ਜਿਹੜਾ ਭਾਗ ਮੈਂ ਆਪ ਜੀ ਦੇ ਸਾਹਮਣੇ ਲੈ ਕੇ ਹਾਜ਼ਰ ਹੋਇਆ, ਅਤਿ ਮਹੱਤਵਪੂਰਨ ਭਾਗ ਹੈ ਔਰ ਇਹ ਉਹ ਭਾਗ ਹੈ ਜਿਹੜਾ ਸਾਡੇ ਜੀਵਨ ਦੇ ਵਿੱਚੋਂ ਸੱਚ ਨੂੰ ਪ੍ਰਗਟ ਕਰਦਾ ਹੈ ਕਿ ਸੱਚਮੁੱਚ ਅਸੀਂ ਗੁਰਮਤਿ ਅਨੁਸਾਰ ਜੀਵਨ ਬਤੀਤ ਕਰ ਰਹੇ ਹਾਂ ਕਿ ਨਹੀਂ। ਇਹ ਜਿਹੜਾ ਭਾਗ ਹੈ, ਇਹ ਹੈ ਗੁਰਮਤਿ ਰਹਿਣੀ। ਗੁਰਮਤਿ ਰਹਿਣੀ ਕਿਹਨੂੰ ਕਹਿੰਦੇ ਹਾਂ ਅਸੀਂ? ਜਿਸ ਵੇਲੇ ਅਸੀਂ ਆਪਣਾ ਜੀਵਨ ਗੁਰੂ ਦੇ ਹੁਕਮਾਂ ਅਨੁਸਾਰ ਢਾਲ ਲੈਂਦੇ ਹਾਂ, ਸਾਡਾ ਹਰ ਕਰਮ ਗੁਰਮਤਿ ਅਨੁਸਾਰ ਹੁੰਦਾ ਹੈ, ਉਹਨੂੰ ਗੁਰਮਤਿ ਰਹਿਣੀ ਕਹਿੰਦੇ ਹਾਂ। ਗੁਰਮਤਿ ਰਹਿਣੀ ਦੇ ਵਿੱਚ ਤਿੰਨ ਚੀਜ਼ਾਂ ਸਮਝਣ ਵਾਲੀਆਂ ਨੇ ਬੜੀਆਂ ਜ਼ਰੂਰੀ। ਸਭ ਤੋਂ ਪਹਿਲਾਂ ਤੇ ਗੁਰਮਤਿ ਰਹਿਣੀ ਦਾ ਆਧਾਰ ਕੀ ਹੈ, ਕਿਵੇਂ ਬਣਦੀ ਹੈ ਸਾਡੀ ਰਹਿਣੀ ਗੁਰਮਤਿ ਰਹਿਣੀ। ਉਹਦੇ ਬਾਅਦ ਦੋ ਭਾਗ ਆ ਜਾਂਦੇ ਨੇ। ਜਿਸ ਵੇਲੇ ਅਸੀਂ ਗੁਰਬਾਣੀ ਪੜ੍ਹਦੇ ਹਾਂ, ਵਿਚਾਰਦੇ ਹਾਂ, ਸਾਨੂੰ ਇਹ ਸਮਝ ਲੱਗਦੀ ਹੈ ਕਿ ਸਤਿਗੁਰੂ ਬਹੁਤ ਸਾਰੇ ਕਰਮ ਸਾਨੂੰ ਕਰਨ ਲਈ ਕਹਿ ਰਹੇ ਨੇ। ਆਮ ਤੌਰ 'ਤੇ ਅਸੀਂ ਗੁਰਦੁਆਰਿਆਂ ਵਿੱਚ ਸੁਣਿਆ ਹੋਵੇਗਾ, ਪ੍ਰਚਾਰਕ ਗ੍ਰੰਥੀ ਉੱਥੇ ਕਹਿੰਦੇ ਨੇ ਕਿ ਆਪਣਾ ਜੀਵਨ ਗੁਰਮਤਿ ਅਨੁਸਾਰ ਬਤੀਤ ਕਰੋ। ਇਹੀ ਹੈ ਗੁਰਮਤਿ ਰਹਿਣੀ। ਹੁਣ ਗੁਰਮਤਿ ਅਨੁਸਾਰ ਕਿਹੜੇ ਕਰਮ ਕਰਨੇ ਨੇ, ਕਿਹੜੇ ਨਹੀਂ ਕਰਨੇ, ਇਹ ਦੋ ਅਲੱਗ-ਅਲੱਗ ਭਾਗ ਹੋ ਗਏ। ਲੇਕਿਨ ਸਭ ਤੋਂ ਪਹਿਲਾਂ ਬੇਸਿਕਲੀ ਜਿਹੜਾ ਸਮਝਣ ਵਾਲੀ ਗੱਲ ਹੈ ਨਾ, ਉਹ ਹੈ ਕਿ ਗੁਰਮਤਿ ਰਹਿਣੀ ਦਾ ਆਧਾਰ ਕੀ ਹੈ। ਸੋ ਅੱਜ ਮੈਂ ਪਹਿਲਾ ਭਾਗ ਇਹਦਾ ਤਾਂ ਆਪ ਜੀ ਨਾਲ ਵਿਚਾਰਾਂਗਾ ਕਿ ਗੁਰਮਤਿ ਰਹਿਣੀ ਦਾ ਆਧਾਰ ਕੀ ਹੈ। ਉਹਦੇ ਬਾਅਦ ਲੜੀਵਾਰ ਆਪਾਂ ਕਰਨਯੋਗ ਕਰਮ ਤੇ ਵਿਵਰਜਿਤ ਕਰਮ ਜਿਨ੍ਹਾਂ ਦੀ ਮਨਾਹੀ ਹੈ, ਉਹਨਾਂ ਦੋਨਾਂ ਦੀ ਵਿਚਾਰ ਕਰਾਂਗੇ। ਮੈਂ ਬੇਨਤੀ ਕਰਾਂ, ਵਿਸ਼ਾ ਬਹੁਤ ਵੱਡਾ ਹੈ, ਇੱਕੋ ਵਾਰੀ ਦੇ ਵਿੱਚ ਅਗਰ ਮੈਂ ਆਪ ਜੀ ਦੇ ਸਾਹਮਣੇ ਲੈ ਕੇ ਹਾਜ਼ਰ ਹੋ ਜਾਵਾਂਗਾ ਤੇ ਕਈ ਵਾਰੀ ਇੰਨਾ ਸਮਾਂ ਨਹੀਂ ਹੁੰਦਾ, ਇੰਨਾ ਸਬਰ ਵੀ ਨਹੀਂ ਹੁੰਦਾ ਕਿ ਇੰਨਾ ਸਮਾਂ ਬੈਠ ਕੇ ਵਿਸ਼ੇ ਨੂੰ ਸਮਝਿਆ ਜਾਏ। ਮੈਂ ਇਹਨੂੰ ਛੋਟੇ ਛੋਟੇ ਭਾਗਾਂ 'ਚ ਆਪ ਜੀ ਨਾਲ ਵਿਚਾਰਾਂਗਾ, ਪਰ ਵਿਸ਼ਾ ਸਭ ਤੋਂ ਮਹੱਤਵਪੂਰਨ ਹੈ।
ਜਿਹੜੇ ਗੁਰਮਤਿ ਸਮਝਣ ਦੇ ਚਾਹਵਾਨ ਨੇ, ਉਹਨਾਂ ਵਾਸਤੇ ਤਾਂ ਇੱਕ ਨਵਾਂ ਜੀਵਨ ਹੈ, ਮੈਂ ਇਹ ਕਹਾਂਗਾ। ਸੋ ਅੱਜ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਨਾ, ਗੁਰਮਤਿ ਰਹਿਣੀ ਦਾ ਆਧਾਰ ਕੀ ਹੈ, ਅਸੀਂ ਕਿਹੜੀ ਰਹਿਣੀ ਨੂੰ ਗੁਰਮਤਿ ਰਹਿਣੀ ਕਹਿੰਦੇ ਹਾਂ। ਗੁਰਮਤਿ ਰਹਿਣੀ ਦਾ ਆਧਾਰ ਸਭ ਤੋਂ ਪਹਿਲੀ ਗੱਲ ਹੈ ਆਪਣਾ ਜੀਵਨ ਗੁਰੂ ਦੇ ਹੁਕਮ ਵਿੱਚ ਬਤੀਤ ਕਰਨਾ ਹੈ। ਜੇ ਸਾਡਾ ਜੀਵਨ ਗੁਰੂ ਦੇ ਹੁਕਮ ਦੇ ਵਿੱਚ ਚੱਲ ਰਿਹਾ ਤੇ ਗੁਰਮਤਿ ਰਹਿਣੀ ਹੈ, ਤੇ ਜੇ ਗੁਰੂ ਹੁਕਮ ਦੇ ਹੁਕਮ ਤੋਂ ਬਾਹਰ ਆ ਤੇ ਫਿਰ ਗੁਰਮਤਿ ਰਹਿਣੀ ਹੋ ਹੀ ਨਹੀਂ ਸਕਦੀ, ਉਹਨੂੰ ਕਹਿ ਹੀ ਨਹੀਂ ਸਕਦੇ ਗੁਰਮਤਿ ਰਹਿਣੀ। ਇਹਦੇ ਵਾਸਤੇ ਜਿਹੜਾ ਸਭ ਤੋਂ ਪਹਿਲਾਂ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ, ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਉ, ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ, ਇਉ ਪਾਵੈ ਹਰ ਦਰਸਾਵੜਾ, ਨਹਿ ਲੱਗੈ ਤੱਤੀ ਵਾਉ ਜੀਉ। ਇਤ ਮਾਰਗ ਚੱਲੇ ਭਾਈਅੜੇ, ਤੂੰ ਸੱਚ ਦੇ ਮਾਰਗ ਤੇ ਚੱਲਣਾ ਚਾਹੁੰਦਾ ਹੈ, ਗੁਰਮਤਿ ਦੇ ਮਾਰਗ ਤੇ ਚੱਲਣਾ ਚਾਹੁੰਦਾ ਹੈ, ਗੁਰਮਤਿ ਦੇ ਰਸਤੇ ਨੂੰ ਅਪਣਾਉਣਾ ਚਾਹੁੰਦਾ ਹੈ, ਫਿਰ ਉਹਦਾ ਤਰੀਕਾ ਕੀ ਹੈ? ਗੁਰ ਕਹੈ ਸੋ ਕਾਰ ਕਮਾਏ ਜੀਉ, ਜੋ ਕੰਮ ਗੁਰੂ ਕਹਿੰਦਾ ਉਹ ਕਰ। ਇੱਥੇ ਨਾਲ ਹੀ ਕੰਡੀਸ਼ਨ ਲਾਤੀ, ਤਿਆਗੇ ਮਨ ਕੀ ਮਤੜੀ। ਜੇ ਗੁਰੂ ਦੇ ਹੁਕਮ 'ਚ ਚੱਲਣਾ ਹੈ, ਗੁਰੂ ਜੋ ਕਹਿੰਦਾ ਉਹ ਕੰਮ ਕਰਨਾ, ਤਾਂ ਫਿਰ ਮਨ ਦੀ ਮੱਤ ਛੱਡਣੀ ਪਏਗੀ। ਵਿਸਾਰੈ ਦੂਜਾ ਭਾਉ ਜੀਉ, ਕਿਉਂਕਿ ਮਨ ਦੀ ਮੱਤ ਹੀ ਤੇ ਸਾਨੂੰ ਗੁੰਮਰਾਹ ਕਰਦੀ ਹੈ। ਅਸੀਂ ਬਹੁਤੇ ਕਰਮ ਮਨ ਦੀ ਮੱਤ ਪਿੱਛੇ ਲੱਗ ਕੇ ਕਰਨੇ ਆ, ਤਾਂ ਕਿ ਉਹਨੂੰ ਮਨਮਤ ਕਿਹਾ ਜਾਂਦਾ, ਮਨਮਤੀ ਕਰਮ ਕਿਹਾ ਜਾਂਦਾ ਹੈ। ਉਹ ਗੁਰਮਤੀ ਨਹੀਂ ਰਹਿ ਜਾਂਦੇ, ਮਨਮਤੀ ਕਰਮ ਬਣ ਜਾਂਦੇ ਨੇ। ਇਸ ਕਰਕੇ ਮਨ ਦੀ ਮੱਤ ਨੂੰ ਤਿਆਗਣਾ ਪਏਗਾ ਔਰ ਅਕਾਲ ਪੁਰਖ ਨੂੰ ਛੱਡ ਕੇ ਮਾਇਆ ਦੇ ਅਲੱਗ-ਅਲੱਗ ਰੂਪਾਂ ਦੇ ਵਿੱਚ ਗਲਤਾਨ ਹੋ ਜਾਣਾ, ਕਿਸੇ ਹੋਰ ਨੂੰ ਪੂਜਣ ਲੱਗ ਪੈਣਾ, ਕਿਸੇ ਹੋਰ ਪਾਸੇ ਤੁਰ ਪੈਣਾ, ਇਹ ਸਾਰੇ ਮਨ ਦੀ ਮੱਤ ਹੈ। ਇਹ ਦੂਜਾ ਭਾਉ ਹੈ, ਇਹ ਛੱਡਣੇ ਪੈਣਗੇ। ਤਿਆਗੈ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਜੇ ਇਹ ਦੋ ਗੱਲਾਂ ਹੋ ਗਈਆਂ, ਮਨ ਦੀ ਮੱਤ ਛੱਡ ਦਿੱਤੀ ਤੇ ਗੁਰੂ ਜੋ ਕਹਿੰਦਾ ਉਹ ਕੰਮ ਕਰਨ ਲੱਗ ਪਵੇ, ਪਤਾ ਕੀ ਅਵਸਥਾ ਪ੍ਰਾਪਤ ਹੋਏਗੀ? ਇਉ ਪਾਵੈ ਹਰ ਦਰਸਾਵੜਾ, ਨਹਿ ਲੱਗੈ ਤੱਤੀ ਵਾਉ ਜੀਉ। ਤੇਰਾ ਅਕਾਲ ਪੁਰਖ ਨਾਲ ਮਿਲਾਪ ਹੋ ਜਾਏਗਾ, ਤੈਨੂੰ ਅਕਾਲ ਪੁਰਖ ਦੇ ਦਰਸ਼ਨ ਹੋ ਜਾਣਗੇ, ਫਿਰ ਜੀਵਨ ਦੇ ਵਿੱਚ ਕੋਈ ਦੁੱਖ ਕਲੇਸ਼ ਨਹੀਂ ਆਏਗਾ। ਇਹ ਸਤਿਗੁਰੂ ਸਾਨੂੰ ਯਕੀਨ ਦਵਾ ਰਹੇ ਨੇ, ਪਰ ਕੰਡੀਸ਼ਨ ਇਹ ਹੈ, ਗੁਰ ਕਹੈ ਸੋ ਕਾਰ ਕਮਾਏ ਜੀਉ। ਇਹ ਪ੍ਰਮਾਣ ਜੋ ਆਪ ਜੀ ਦੇ ਸਾਹਮਣੇ ਆ ਰਿਹਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਸਰੀਰ ਜਲੋਂ ਗੁਣ ਬਾਹਰਾ, ਜੋ ਗੁਰ ਕਾਰ ਨਾ ਕਮਾਏ, ਜਗਤ ਜਲੰਦਾ ਡਿਠ ਮੈਂ, ਹਉਮੈ ਦੂਜੈ ਭਾਏ, ਨਾਨਕ ਗੁਰ ਸਰਨਾਈ ਉਬਰੇ, ਸੱਚ ਮਨ ਸ਼ਬਦ ਧਿਆਏ।
ਜਿੱਥੇ ਉੱਥੇ ਸਮਝਾਇਆ ਕਿ ਮਨ ਦੀ ਮੱਤ ਤਿਆਗਣੀ ਹੈ ਤੇ ਗੁਰੂ ਦੀ ਮੱਤ ਲੈਣੀ ਹੈ, ਇੱਥੇ ਨਾਲ ਇੱਕ ਗੱਲ ਹੋਰ ਸਪਸ਼ਟ ਕਰਤੀ ਕਿ ਜੇ ਗੁਰੂ ਦੇ ਕਹੇ ਅਨੁਸਾਰ ਕੰਮ ਨਹੀਂ ਕਰ ਰਹੇ, ਜੋ ਗੁਰ ਕਾਰ ਨਾ ਕਮਾਏ, ਉਹ ਸਰੀਰ ਕਿਸ ਕੰਮ ਦਾ, ਉਹ ਜੀਵਨ ਕਿਸ ਕੰਮ ਦਾ? ਸਰੀਰ ਜਲੋ ਗੁਣ ਬਾਹਰਾ, ਉਹ ਤੇ ਗੁਰਾਂ ਤੋਂ ਸੱਖਣਾ ਜੀਵਨ ਹੈ, ਗੁਰਾਂ ਤੋਂ ਜਮ ਸੱਖਣਾ ਸਰੀਰ ਹੈ, ਉਹ ਸੜ ਵੀ ਜਾਏ, ਖਤਮ ਵੀ ਹੋ ਜਾਏ ਤਾਂ ਕੀ ਫਰਕ ਪੈ ਚੱਲਿਆ? ਜੇ ਉਹ ਜਿਉਂਦਾ ਵੀ ਪਿਆ ਤੇ ਆਤਮਿਕ ਮੌਤ ਤੇ ਮਰਿਆ ਹੋਇਆ ਜੀ ਰਿਹਾ, ਉਹਨੇ ਕੁਝ ਕੀ ਖੱਟਣਾ ਹੈ? ਅਸਲ ਦੇ ਵਿੱਚ ਬਹੁਤਾ ਸੰਸਾਰ ਇਸੇ ਪਾਸੇ ਲੱਗਾ ਹੋਇਆ। ਜਗਤ ਜਲੰਦਾ ਡਿਠ ਮੈਂ ਹਉਮੈ ਦੂਜੇ ਭਾਏ। ਸਤਿਗੁਰ ਕਹਿੰਦੇ ਨੇ ਮੈਂ ਸੰਸਾਰ ਦੇ ਵਿੱਚ ਵੇਖਿਆ, ਸਾਰਾ ਸੰਸਾਰ ਜਿਹੜਾ ਹੈ ਹਉਮੈ ਤੇ ਦੂਜੇ ਭਾਏ ਦੇ ਵਿੱਚ ਸੜ ਰਿਹਾ, ਇਹਦੀ ਅਗਨੀ ਦੇ ਵਿੱਚ, ਇਹਦੀ ਤਪਸ਼ ਦੇ ਵਿੱਚ ਖਤਮ ਹੋ ਰਿਹਾ। ਇਹਦੇ ਵਿੱਚੋਂ ਜੇ ਨਿਕਲਣਾ ਹੈ, ਜੀਵਨ ਨੂੰ ਸਕਾਰਥਾ ਕਰਨਾ ਹੈ, ਜੀਵਨ ਨੂੰ ਸਫਲਾ ਕਰਨਾ ਹੈ, ਤੇ ਫਿਰ ਉਹਦਾ ਤਰੀਕਾ ਹੈ ਨਾਨਕ ਗੁਰ ਸਰਨਾਈ ਉਬਰੇ। ਗੁਰੂ ਦੀ ਸ਼ਰਨ ਚਲਾ ਜਾ, ਇਹ ਸਾਰੀ ਸਮੱਸਿਆ ਤੋਂ ਬਾਹਰ ਆ ਜਾਏਗਾ। ਆ ਜਗਤ ਜਲੰਦਾ ਡਿਠ ਮੈਂ ਵਾਲੀ ਅਵਸਥਾ ਤੋਂ ਬਾਹਰ ਆ ਜਾਏਗਾ, ਹਉਮੈ ਦੂਜੇ ਭਾਏ ਤੋਂ ਬਾਹਰ ਆ ਜਾਏਗਾ। ਫਿਰ ਤੇਰਾ ਸਰੀਰ, ਤੇਰਾ ਜੀਵਨ ਸਕਾਰਥਾ ਹੋ ਜਾਏਗਾ, ਸਫਲਾ ਹੋ ਜਾਏਗਾ। ਨਾਨਕ ਗੁਰ ਸਰਨਾਈ ਉਬਰੇ। ਫਿਰ ਕੀ ਕਰਨਾ ਹੈ? ਸੱਚ ਮਨ ਸ਼ਬਦ ਧਿਆਏ। ਸੱਚੇ ਮਨ ਨਾਲ ਗੁਰੂ ਦੇ ਸ਼ਬਦ ਦੇ ਵਿੱਚ ਧਿਆਨ ਜੋੜਨਾ ਹੈ, ਗੁਰੂ ਦੇ ਸ਼ਬਦ ਨੂੰ ਵਿਚਾਰਨਾ ਹੈ, ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਉਸ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਹੈ। ਇਹ ਹੈ ਗੁਰੂ ਦੇ ਹੁਕਮ 'ਚ ਜੀਵਨ ਬਤੀਤ ਕਰਨਾ। ਇਹ ਪ੍ਰਮਾਣ ਜੋ ਆਪ ਜੀ ਦੇ ਸਾਹਮਣੇ ਆ ਰਿਹਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਇਹੀ ਗੱਲ ਸਮਝਾ ਰਹੇ ਨੇ, ਭਾਈ ਰੇ ਗੁਰਮਤਿ ਸਾਚ ਰਹਾਉ, ਸਾਚੋ ਸਾਚ ਕਮਾਵਣਾ, ਸਾਚੈ ਸ਼ਬਦ ਮਿਲਾਉ। ਤੇ ਭਾਈ ਗੁਰਮਤਿ ਸਾਚ ਰਹਾਉ, ਗੁਰੂ ਦੀ ਮੱਤ ਲੈ ਕੇ ਅਕਾਲ ਪੁਰਖ ਦੇ ਵਿੱਚ ਟਿਕੇ ਰਹੋ, ਮਨ ਨੂੰ ਅਕਾਲ ਪੁਰਖ ਦੇ ਚਰਨਾਂ ਨਾਲ ਜੋੜ ਦਿਓ। ਨਾਲ ਕਰਮ ਜਿਹੜੇ ਆ ਉਹ ਭਲੇ ਕਰਮ ਕਰੋ, ਸਾਚੋ ਸਾਚ ਕਮਾਵਣਾ। ਜੋ ਗੁਰੂ ਸ਼ਬਦ ਰਾਹੀਂ ਸਿੱਖਿਆ ਮਿਲਦੀ ਹੈ, ਸਾਚੇ ਸ਼ਬਦ ਮਿਲਾਓ, ਜੋ ਗੁਰੂ ਦੇ ਸ਼ਬਦ ਰਾਹੀਂ ਸਿੱਖਿਆ ਮਿਲਦੀ ਹੈ ਉਹਦੇ ਵਿੱਚ ਜੁੜ ਜਾਓ, ਅਕਾਲ ਪੁਰਖ ਨਾਲ ਮਿਲਾਪ ਹੋ ਜਾਏਗਾ। ਭਲੇ ਕਰਮ ਕਰੋ, ਸਾਚੋ ਸਾਚ ਕਮਾਵਣਾ, ਸੱਚੇ ਨਾਮ ਦੀ ਕਮਾਈ ਕਰੋ। ਇਹ ਹੈ ਅਸਲੀ ਕਮਾਈ ਜਿਹੜੀ ਕਰਨੀ ਹੈ। ਕਿਵੇਂ ਹੋਏਗੀ? ਭਾਈ ਰੇ ਗੁਰਮਤਿ ਸਾਚ ਰਹਾਉ, ਗੁਰੂ ਦੇ ਮੱਤ ਲੈ ਕੇ ਅਕਾਲ ਪੁਰਖ ਦੇ ਨਾਲ ਜੁੜਨਾ ਹੈ। ਗੁਰੂ ਦੇ ਮੱਤ ਉੱਤੇ ਚੱਲਣਾ ਹੀ ਗੁਰਮਤਿ ਰਹਿਣੀ ਹੈ। ਗੁਰੂ ਦੇ ਮੱਤ ਉੱਤੇ ਚੱਲਣ ਨਾਲ ਹੀ ਸ਼ੁਰੂਆਤ ਹੁੰਦੀ ਹੈ ਗੁਰਮਤਿ ਰਹਿਣੀ ਦੀ। ਗੁਰੂ ਦੇ ਹੁਕਮ ਦੇ ਵਿੱਚ, ਗੁਰੂ ਦੇ ਰਜ਼ਾ ਦੇ ਵਿੱਚ, ਗੁਰੂ ਦੀ ਸਿੱਖਿਆ ਦੇ ਵਿੱਚ ਜੀਵਨ ਬਤੀਤ ਕਰਨਾ, ਇਹ ਹੈ ਗੁਰਮਤਿ ਰਹਿਣੀ ਦਾ ਆਧਾਰ, ਜਿੱਥੋਂ ਸ਼ੁਰੂ ਹੁੰਦੀ ਹੈ। ਇਸ ਤੋਂ ਇਲਾਵਾ ਦੂਜਾ ਭਾਗ ਹੈ ਕਿ ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣਾ ਹੈ। ਅਸਲ ਦੇ ਵਿੱਚ ਇਹ ਦੋ ਚੀਜ਼ਾਂ ਦਾ ਜਦੋਂ ਮਿਲਾਪ ਹੁੰਦਾ ਹੈ ਗੁਰੂ ਦੇ ਹੁਕਮ 'ਚ ਜੀਵਨ ਬਤੀਤ ਕਰਨਾ ਤੇ ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣਾ, ਤਾਂ ਸਿੱਖ ਦੀ ਰਹਿਣੀ ਗੁਰਮਤਿ ਰਹਿਣੀ ਬਣਦੀ ਹੈ। ਇਹਨਾਂ ਵਿੱਚੋਂ ਕੋਈ ਵੀ ਇੱਕ ਚੀਜ਼ ਘੱਟ ਹੈ, ਇੱਕ ਚੀਜ਼ ਦੀ ਘਾਟ ਹੈ ਤੇ ਗੁਰਮਤਿ ਰਹਿਣੀ ਨਹੀਂ ਕਹਿ ਸਕਦੇ। ਹੁਣ ਇੱਥੇ ਸਤਿਗੁਰੂ ਪੰਚਮ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਪੰਜਵੇਂ ਨਾਨਕ ਫਰਮਾ ਰਹੇ ਨੇ, ਜੋ ਕਿਛ ਵਰਤੈ ਸਭ ਤੇਰਾ ਭਾਣਾ, ਹੁਕਮ ਬੂਝੈ ਸੋ ਸੱਚ ਸਮਾਣਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਸੰਸਾਰ ਦੇ ਵਿੱਚ ਜੋ ਕੁਝ ਵਰਤ ਰਿਹਾ ਸਭ ਤੁਹਾਡੇ ਭਾਣੇ 'ਚ ਵਰਤ ਰਿਹਾ, ਜੋ ਤੁਸੀਂ ਚਾਹੁੰਦੇ ਹੋ ਉਹ ਹੋ ਰਿਹਾ। ਹੁਕਮ ਬੂਝੈ, ਹੁਣ ਸਿਰਫ ਇਹ ਜਿਹੜਾ ਭਾਣਾ ਵਰਤ ਰਿਹਾ ਨਾ, ਇਹਨੂੰ ਸਮਝਣਾ, ਇਹਨੂੰ ਬੁੱਝਣਾ, ਇਹ ਮਹੱਤਵਪੂਰਨ ਹੈ। ਬੁੱਝਣਾ ਕੀ ਹੈ? ਆਪਣੇ ਆਪ ਨੂੰ ਉਹਨੂੰ ਸਮਝ ਕੇ ਜੋ ਕੁਦਰਤ ਦੇ ਨੇਮ ਅਕਾਲ ਪੁਰਖ ਨੇ ਬਣਾਏ ਨੇ, ਜੋ ਸਾਡਾ ਸਾਰਾ ਸਿਲਸਿਲਾ ਚੱਲ ਰਿਹਾ ਸ੍ਰਿਸ਼ਟੀ ਦਾ, ਉਹਨੂੰ ਸਮਝ ਕੇ ਗੁਰੂ ਰਾਹੀਂ ਉਹਨੂੰ ਜੀਵਨ 'ਚ ਅਪਣਾ ਲੈਣਾ, ਇਹ ਹੈ ਹੁਕਮ ਬੂਝੈ। ਤੇ ਜੇ ਇਹ ਅਪਣਾ ਲਿਆ ਤੇ ਫਿਰ ਅਕਾਲ ਪੁਰਖ ਦੇ ਨਾਲ ਅਭੇਦ ਹੋ ਜਾਵਾਂਗੇ, ਸੋ ਸੱਚ ਸੱਚ ਸਮਾਣਾ। ਉਹ ਅਕਾਲ ਪੁਰਖ ਨਾਲ ਅਭੇਦ ਹੋ ਸਕਦਾ ਹੈ, ਇੱਕਮਿਕ ਹੋ ਸਕਦਾ ਹੈ, ਜਿਹਨੇ ਹੁਕਮ ਬੁੱਝ ਲਿਆ। ਇੱਕ ਹੋਰ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਾਵਨ ਫਰਮਾਨ ਹੈ ਜਿਹੜਾ ਆਪ ਜੀ ਦੇ ਸਾਹਮਣੇ ਆ ਰਿਹਾ ਹੈ। ਇੱਥੇ ਤੀਜੇ ਨਾਨਕ ਬਖਸ਼ਿਸ਼ ਕਰ ਰਹੇ ਨੇ, ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਵੈ ਸੋਏ। ਜਿਹੜਾ ਭਾਣਾ ਮੰਨਦਾ ਉਹ ਸਦਾ ਸੁਖੀ ਰਹਿੰਦਾ ਹੈ ਤੇ ਉਹ ਅਕਾਲ ਪੁਰਖ 'ਚ ਸਮਾ ਜਾਂਦਾ ਹੈ। ਨਾਨਕ ਸੱਚ ਸਮਾਵੈ ਸੋਏ, ਉਸ ਅਕਾਲ ਪੁਰਖ ਦੇ ਵਿੱਚ ਹੀ ਲੀਨ ਰਹਿੰਦਾ ਹੈ। ਇੱਕ ਸਵਾਲ ਆ ਜਾਏਗਾ ਸਾਡੇ ਸਾਹਮਣੇ। ਪਿਛਲੇ ਪ੍ਰਮਾਣ ਦੇ ਵਿੱਚ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਜੋ ਕਿਛ ਵਰਤੈ ਸਭ ਤੇਰਾ ਭਾਣਾ। ਜਦੋਂ ਸਭ ਕੁਝ ਹੋ ਹੀ ਉਹਦੇ ਹੁਕਮ ਦੇ ਵਿੱਚ ਰਿਹਾ, ਫਿਰ ਭਾਣਾ ਮੰਨੇ ਸਦਾ ਸੁਖ ਹੋਏ ਵਾਲੀ ਗੱਲ ਕਿਵੇਂ ਹੋਈ? ਉਹਦੇ ਭਾਣੇ ਤੋਂ ਅਸੀਂ ਬਾਹਰ ਕਿਵੇਂ ਹੋ ਸਕਨੇ ਹਾਂ? ਨਹੀਂ, ਸਾਡਾ ਸੁਭਾਅ ਹੈ ਅਸੀਂ ਭਾਣੇ ਤੋਂ ਬਾਹਰ ਹੋਣ ਦੀ ਕੋਸ਼ਿਸ਼ ਕਰਨੇ ਹਾਂ। ਸਾਡੀ ਹਰ ਕੋਸ਼ਿਸ਼ ਹੁੰਦੀ ਹੈ ਅਸੀਂ ਉਹਦੇ ਭਾਣੇ ਤੋਂ ਬਾਹਰ ਹੋ ਜਾਈਏ। ਕਿਉਂ? ਸਾਡੇ ਮਨ ਦੀ ਮੱਤ ਭਾਰੀ ਹੈ ਨਾ। ਇਸ ਮਨ ਦੀ ਮੱਤ ਦੇ ਭਾਰੀ ਹੋਣ ਦੀ ਵਜ੍ਹਾ ਕਰਕੇ ਅਸੀਂ ਮਨ ਦੇ ਪਿੱਛੇ ਚੱਲਣਾ ਚਾਹੁੰਦੇ ਹਾਂ, ਗੁਰਮਤਿ ਤੋਂ ਬਾਗੀ ਹੋਣਾ ਚਾਹੁੰਦੇ ਹਾਂ। ਮੈਂ ਪ੍ਰਮਾਣ ਦੇ ਤੌਰ 'ਤੇ ਇੱਕ ਗੱਲ ਆਪ ਜੀ ਨਾਲ ਸਾਂਝੀ ਕਰਾਂ। ਜਦੋਂ ਦੀ ਅਕਾਲ ਪੁਰਖ ਨੇ ਸ੍ਰਿਸ਼ਟੀ ਬਣਾਈ ਹੈ, ਉਹਨੇ ਇੱਕ ਬੈਲੈਂਸ ਬਣਾ ਕੇ ਰੱਖਿਆ। ਜਿੰਨੇ ਕੁ ਲੜਕੇ ਪੈਦਾ ਹੁੰਦੇ ਨੇ, ਉਨੀਆਂ ਕੁ ਲੜਕੀਆਂ ਪੈਦਾ ਹੁੰਦੀਆਂ ਨੇ। ਜਦੋਂ ਦੀ ਸ੍ਰਿਸ਼ਟੀ ਬਣੀ ਇੱਕ ਬੈਲੈਂਸ ਚੱਲ ਰਿਹਾ। ਇਹ ਅਲੱਗ ਗੱਲ ਹੈ ਕਿਸੇ ਦੇ ਚਾਰ ਪੁੱਤਰ ਜੰਮ ਪੈਣ, ਪੰਜ ਜੰਮ ਪੈਣ, ਕਿਸੇ ਦੇ ਪੰਜ ਧੀਆਂ ਵੀ ਜੰਮ ਪੈਣ, ਇਹ ਅਕਾਲ ਪੁਰਖ ਜਾਣਦਾ, ਉਹਦਾ ਬਣਾਇਆ ਹੋਇਆ ਖੇਲ ਹੈ। ਲੇਕਿਨ ਇਹ ਬੈਲੈਂਸ ਬਣਿਆ ਰਹਿੰਦਾ। ਹੁਣ ਇਹ ਬੈਲੈਂਸ ਵਿਗੜਦਾ ਕਦੋਂ ਹੈ? ਪੁਰਾਣੇ ਜ਼ਮਾਨੇ ਦੇ ਵਿੱਚ ਛੋਟੀਆਂ ਛੋਟੀਆਂ ਸਟੇਟਸ ਹੁੰਦੀਆਂ ਸਨ, ਆਪਸ ਲੜਦੀਆਂ ਰਹਿੰਦੀਆਂ ਸਨ।
ਉਹ ਲੜਦੀਆਂ ਸਨ ਤੇ ਉਹਦੇ ਵਿੱਚ ਜਿਹੜੇ ਨੇ ਬਹੁਤ ਸਾਰੇ ਬੰਦੇ ਮਰ ਜਾਂਦੇ ਸਨ। ਨਤੀਜਾ ਕੀ ਹੁੰਦਾ ਸੀ? ਬੰਦੇ ਬਹੁਤ ਮਰ ਗਏ ਤੇ ਜਨਾਨੀਆਂ ਦਾ ਵਾਧਾ ਹੋ ਗਿਆ, ਔਰਤ ਜ਼ਾਤ ਦਾ ਵਾਧਾ ਹੋ ਗਿਆ, ਮਰਦ ਘੱਟ ਗਏ। ਇੱਕ ਹੋਰ ਕਾਰਨ ਹੈ ਜਿਹੜਾ ਅੱਜ ਵੀ ਬੜਾ ਸਾਡੇ ਸਮਾਜ 'ਚ ਚੱਲਦਾ ਹੈ, ਇੱਕ ਕਲੰਕ ਵਾਲਾ ਕਾਰਨ ਹੈ ਮੈਂ ਕਹਾਂਗਾ ਕਿ ਪਹਿਲਾਂ ਟੈਸਟ ਕਰਾ ਕੇ, ਪਹਿਲਾਂ ਹੁੰਦਾ ਸੀ ਧੀ ਜੰਮੀ ਚੁੱਪ ਚਪੀਤੇ ਹੀ ਮਾਰਤੀ, ਪਤਾ ਹੀ ਨਾ ਲੱਗਿਆ ਕਿਸੇ ਨੂੰ, ਬੋਝ ਸਮਝਿਆ ਜਾਂਦਾ ਸੀ। ਕੁਝ ਗਰੀਬ ਲੋਕ ਕਰ ਲੈਂਦੇ ਸਨ ਵੀ ਵਿਆਹੁਣ ਦੀ ਸਮਰੱਥਾ ਨਹੀਂ। ਇਹ ਵੀ ਭਾਣੇ ਤੋਂ ਬਾਹਰ ਹੋਣ ਵਾਲੀ ਗੱਲ ਹੈ ਨਾ। ਅੱਜ ਹੀ ਫੈਸਲਾ ਕਰ ਲਿਆ ਕਿ ਮੈਂ ਗਰੀਬ ਹਾਂ, ਮੈਂ ਨਹੀਂ ਕਰ ਸਕਦਾ, ਪਤਾ ਨਹੀਂ ਉਹਦੇ ਭਾਗਾਂ ਨੂੰ ਅਕਾਲ ਪੁਰਖ ਨੇ ਸਾਨੂੰ ਕੀ ਕੁਝ ਦੇਣਾ। ਚਲੋ ਮੈਂ ਆਪਣੇ ਵਿਸ਼ੇ 'ਤੇ ਵਾਪਸ ਆਵਾਂ। ਹੁਣ ਅੱਜ ਵੀ ਹੁੰਦਾ ਕਿ ਪਹਿਲਾਂ ਟੈਸਟ ਕਰਾ ਲਿਆ, ਪਤਾ ਲੱਗਾ, ਹਾਲੇ ਕਿ ਇਹਨੂੰ ਕਾਨੂੰਨੀ ਤੌਰ 'ਤੇ ਬੰਦ ਕੀਤਾ ਗਿਆ, ਲੇਕਿਨ ਫਿਰ ਵੀ ਬਹੁਤ ਲੋਕ ਕਰਾਉਂਦੇ ਨੇ, ਧੰਦਾ ਬਣਿਆ ਹੋਇਆ। ਪਤਾ ਲੱਗ ਗਿਆ ਧੀ ਜੰਮਣੀ ਹੈ ਤੇ ਉਹਨੂੰ ਪਹਿਲਾਂ ਗਰਭਪਾਤ ਕਰਾਤਾ, ਹਾਲਾਂਕਿ it's a clean murder, ਕਤਲ ਹੈ। ਇੱਕ ਜੀਵ ਨੂੰ ਸੰਸਾਰ 'ਤੇ ਆਉਣ ਤੋਂ ਪਹਿਲਾਂ ਹੀ ਮਾਂ ਦੇ ਗਰਭ ਦੇ ਵਿੱਚ ਮਾਰ ਦਿੱਤਾ, ਹੋਰ ਕੁਛ ਨਹੀਂ। ਇਹਦੇ ਨਾਲ ਵੀ ਬੈਲੈਂਸ ਵਿਗੜ ਜਾਂਦਾ ਹੈ। ਹੁਣ ਅਕਾਲ ਪੁਰਖ ਦੇ ਭਾਣੇ ਵਿੱਚ ਤਾਂ ਇੱਕ ਬੈਲੈਂਸ ਬਣਾ ਕੇ ਉਹ ਚੱਲ ਰਿਹਾ, ਲੇਕਿਨ ਅਸੀਂ ਆਪਣੀਆਂ ਚਤੁਰਾਈਆਂ ਦੇ ਨਾਲ, ਆਪਣੀ ਸਿਆਣਪਾਂ ਦੇ ਨਾਲ, ਆਪਣੀ ਮੂਰਖਤਾ ਦੇ ਨਾਲ ਉਸ ਬੈਲੈਂਸ ਨੂੰ ਵਿਗਾੜ ਦਿੰਦੇ ਹਾਂ। ਇਹ ਹੈ ਭਾਣੇ ਤੋਂ ਬਾਹਰ ਹੋਣਾ। ਇਸੇ ਕਰਕੇ ਸਤਿਗੁਰੂ ਨੇ ਫੈਸਲਾ ਦਿੱਤਾ ਸਾਨੂੰ, ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਵੈ ਸੋਏ। ਉਹ ਅਕਾਲ ਪੁਰਖ ਦੇ ਵਿੱਚ ਲੀਨ ਹੋ ਜਾਏਗਾ ਜਿਹੜਾ ਭਾਣਾ ਮੰਨੇਗਾ। ਇਹ ਫਰਮਾਨ ਜਿਹੜਾ ਆਪ ਜੀ ਦੇ ਸਾਹਮਣੇ ਆ ਰਿਹਾ, ਇਹ ਪੰਜਵੇਂ ਨਾਨਕ ਦਾ ਬਖਸ਼ਿਸ਼ ਕੀਤਾ ਹੋਇਆ ਹੈ। ਪੰਜਵੇਂ ਨਾਨਕ ਗੁਰੂ ਅਰਜਨ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਸੁਖ ਦੁਖ ਤੇਰੀ ਆਗਿਆ ਪਿਆਰੇ, ਦੂਜੀ ਨਾਹੀ ਜਾਏ, ਜੋ ਤੂੰ ਕਰਾਵੈਂ ਸੋ ਕਰੀਂ ਪਿਆਰੇ, ਅਵਰ ਕਿਛ ਕਰਨਾ ਕਰਨ ਨਾ ਜਾਏ, ਅਵਰ ਕਿਛ ਕਰਨ ਨਾ ਜਾਏ। ਦੁੱਖ ਸੁੱਖ ਤੇਰੀ ਆਗਿਆ ਪਿਆਰੇ, ਉਹਦੇ ਹੁਕਮ 'ਚ ਹੋ ਰਿਹਾ ਸਭ ਕੁਝ ਹੋ ਰਿਹਾ, ਜੋ ਕੁਝ ਹੋ ਰਿਹਾ। ਜੇ ਜੀਵਨ 'ਚ ਦੁੱਖ ਆ ਰਹੇ ਨੇ ਤੇ ਤਾਂ ਵੀ ਉਹਦੇ ਹੁਕਮ 'ਚ ਆ ਰਹੇ ਨੇ, ਜੇ ਸੁੱਖ ਆ ਰਹੇ ਨੇ ਤਾਂ ਵੀ ਉਹਦੇ ਹੁਕਮ 'ਚ ਆ ਰਹੇ ਨੇ। ਹੋਰ ਕਿਹੜਾ ਟਿਕਾਣਾ ਜਿੱਥੇ ਅਸੀਂ ਜਾ ਸਕਨੇ ਹਾਂ? ਹੋਰ ਕਿੱਥੋਂ ਅਸੀਂ ਕੁਝ ਮੰਗ ਸਕਨੇ ਹਾਂ? ਹੋਰ ਕਿੱਥੋਂ ਅਸੀਂ ਕੁਝ ਆਸ ਕਰ ਸਕਨੇ ਹਾਂ? ਹੋਰ ਕੌਣ ਸਾਡੀ ਬਾਂਹ ਫੜ ਸਕਦਾ ਹੈ? ਹੋਰ ਕੌਣ ਸਾਡੀ ਰੱਖਿਆ ਕਰ ਸਕਦਾ ਹੈ? ਸਭ ਉਹਦੇ ਹੁਕਮ 'ਚ ਵਰਤ ਰਿਹਾ, ਫਿਰ ਦੂਜਾ ਕੋਈ ਮਦਦ ਕਰ ਹੀ ਕਿਵੇਂ ਸਕਦਾ? ਤੇਰੀ ਆਗਿਆ ਪਿਆਰੇ, ਦੂਜੀ ਨਹੀਂ ਜਾਏ। ਸਾਡਾ ਰੋਲ ਕੀ ਹੈ? ਜੋ ਤੂੰ ਕਰਾਵੈਂ ਸੋ ਕਰੀਂ ਪਿਆਰੇ। ਜਿਹੜੇ ਕਰਮ ਤੂੰ ਕਰਾਉਣਾ ਉਹ ਮੈਂ ਕਰੀ ਜਾਣਾ। ਮੈਂ ਆਪਣੀ ਸਿਆਣਪ ਚਤੁਰਾਈ ਨਹੀਂ ਵਰਤਦਾ। ਮੈਂ ਤੇਰੇ ਅਟਲ ਨੇਮਾਂ ਨੂੰ ਸਮਝ ਲਿਆ, ਬੁੱਝ ਲਿਆ, ਪਛਾਣ ਲਿਆ। ਹੁਣ ਮੈਂ ਆਪਣੇ ਜੀਵਨ ਨੂੰ ਤੇਰੇ ਹੁਕਮ ਦੇ ਵਿੱਚ ਲੈ ਆਇਆ।
ਜੋ ਤੂੰ ਕਰਾਉਣਾ ਮੈਂ ਉਹੀ ਕਰਮ ਕਰਦਾ। ਇਹ ਹੈ ਸਿੱਖ ਦਾ ਜੀਵਨ। ਅਵਰ ਕਿਛ ਕਰਨ ਨਾ ਜਾਏ, ਹੋਰ ਕੋਈ ਕਰਮ ਨਹੀਂ ਕਰਦਾ, ਹੋਰ ਕੋਈ ਕੰਮ ਮੈਂ ਨਹੀਂ ਕਰਦਾ। ਮੈਂ ਤੇ ਆਪਣੇ ਜੀਵਨ ਨੂੰ ਪੂਰੀ ਤਰ੍ਹਾਂ ਤੇਰੇ ਹੁਕਮ ਦੇ ਵਿੱਚ, ਤੇਰੇ ਭਾਣੇ ਦੇ ਵਿੱਚ, ਤੇਰੀ ਰਜ਼ਾ ਦੇ ਵਿੱਚ ਲੈ ਆਂਦਾ। ਇਹ ਦੋ ਚੀਜ਼ਾਂ ਨੇ ਜਿਨ੍ਹਾਂ ਨੇ ਸਾਡੀ ਰਹਿਣੀ ਨੂੰ ਗੁਰਮਤਿ ਰਹਿਣੀ ਬਣਾਉਣਾ ਹੈ। ਇਹ ਆਧਾਰ ਹੈ ਗੁਰਮਤਿ ਰਹਿਣੀ ਦਾ। ਗੁਰੂ ਦੀ ਹੁਕਮ ਵਿੱਚ ਜੀਵਨ ਬਤੀਤ ਕਰਨਾ, ਅਕਾਲ ਪੁਰਖ ਦੇ ਭਾਣੇ ਵਿੱਚ ਜੀਵਨ ਬਤੀਤ ਕਰਨਾ, ਜਿਸ ਲਈ ਇਹਨਾਂ ਦੋਨਾਂ ਦਾ ਸੁਮੇਲ ਹੋ ਜਾਂਦਾ ਹੈ ਤੇ ਗੁਰਮਤਿ ਰਹਿਣੀ ਬਣ ਜਾਂਦੀ ਹੈ। ਲੇਕਿਨ ਸਭ ਤੋਂ ਮਹੱਤਵਪੂਰਨ ਇਹ ਸਮਝਣਾ ਹੈ ਵੀ ਸਤਿਗੁਰੂ ਸਾਨੂੰ ਕਿਹੜੇ ਕਰਮ ਕਰਨ ਲਈ ਕਹਿੰਦੇ ਨੇ, ਕਿਹਨਾਂ ਤੋਂ ਮਨਾ ਕਰਦੇ ਨੇ। ਇਹ ਆਪਣੇ ਆਪ ਬਹੁਤ ਵੱਡੇ ਵਿਸ਼ੇ ਨੇ। ਮੈਂ ਇਹਦੇ ਕੁਝ ਕੁਝ ਭਾਗ ਆਪ ਜੀ ਦੇ ਨਾਲ ਥੋੜ੍ਹੇ ਥੋੜ੍ਹੇ ਦਿਨਾਂ ਦੇ ਵਕਫੇ ਦੇ ਉੱਤੇ ਲੈ ਕੇ ਆਵਾਂਗਾ। ਇਹ ਗੁਰਮਤਿ ਰਹਿਣੀ ਦਾ ਵਿਸ਼ਾ ਆਪਾਂ ਨੂੰ ਕਈ ਭਾਗਾਂ 'ਚ ਵਿਚਾਰਨਾ ਪਏਗਾ। ਵੇਖੋ ਜਿੰਨੇ ਭਾਗ ਬਣਦੇ ਨੇ, ਲੇਕਿਨ ਆਪਾਂ ਕਾਹਲ ਨਹੀਂ ਕਰਨੀ। ਜੇ ਗੁਰਮਤਿ ਨੂੰ ਸਮਝਣਾ ਹੈ, ਜੇ ਸਾਡੇ ਮਨ ਦੇ ਵਿੱਚ ਚਾਅ ਹੈ ਕਿ ਗੁਰਮਤਿ ਫਲਸਫੇ ਨੂੰ ਸਮਝੀਏ, ਤੇ ਫਿਰ ਇਹਦੇ ਵਾਸਤੇ ਥੋੜ੍ਹਾ ਸਬਰ ਸੰਤੋਖ ਵੀ ਰੱਖਣਾ ਪਏਗਾ। ਅੱਜ ਦੇ ਇਸ ਭਾਗ ਨੂੰ ਮੈਂ ਇੱਥੇ ਹੀ ਸੰਖੇਪਦਾ ਹਾਂ, ਲੇਕਿਨ ਇੱਕ ਬੇਨਤੀ ਕਰਾਂਗਾ, ਇਸ ਲੜੀ ਨੂੰ ਪੂਰਾ ਵੇਖਣਾ ਜ਼ਰੂਰ, ਜੇ ਸੱਚਮੁੱਚ ਅਸੀਂ ਗੁਰਮਤਿ ਨੂੰ ਸਮਝਣ ਦੇ ਚਾਹਵਾਨ ਹਾਂ ਤੇ, ਔਰ ਪੂਰਾ ਵੇਖਣਾ, ਪੂਰੇ ਪੂਰੇ ਭਾਗ ਵੇਖਣਾ। ਅਖੀਰ ਦੇ ਉੱਤੇ ਜਿਹੜੀ ਬੇਨਤੀ ਮੈਂ ਅਕਸਰ ਕਰਿਆ ਕਰਦਾ, ਉਹ ਕਰਕੇ ਮਾਫੀ ਮੰਗਾਂਗਾ। ਜੇ ਆਪ ਜੀ ਨੂੰ ਵੀਡੀਓ ਚੰਗਾ ਲੱਗਾ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ। ਆਪਣੇ ਕਮੈਂਟਸ ਰਾਹੀਂ, ਆਪਣੇ ਸੁਝਾਵਾਂ ਰਾਹੀਂ ਜ਼ਰੂਰ ਆਪਣੀ ਵਿਚਾਰ ਦਾਸ ਤੱਕ ਪਹੁੰਚਾਉਣੇ, ਕਿਉਂਕਿ ਤੁਹਾਡੇ ਸੁਝਾਅ, ਤੁਹਾਡੇ ਕਮੈਂਟਸ ਮੇਰੀ ਖੁਰਾਕ ਹੈ। ਉਹਦੇ ਨਾਲ ਜਿੱਥੇ ਮੈਨੂੰ ਕੁਝ ਉਤਸ਼ਾਹ ਮਿਲਦਾ ਹੈ, ਉੱਥੇ ਮੈਨੂੰ ਕੁਝ ਸਿੱਖਣ ਦਾ ਮੌਕਾ ਵੀ ਮਿਲਦਾ ਹੈ। ਜਿਹੜੇ ਨੈਗੇਟਿਵ ਕਮੈਂਟਸ ਵੀ ਆਉਂਦੇ ਨੇ, ਮੈਂ ਉਹਨਾਂ ਨੂੰ ਨੈਗੇਟਿਵ ਨਹੀਂ ਕਹਿੰਦਾ, ਮੈਂ ਉਹ ਸਮਝਦਾ ਕਿ ਉਹ ਮੈਨੂੰ ਕੁਝ ਸਮਝਾਉਣ ਦੇ ਵਾਸਤੇ ਨੇ, ਕੁਝ ਸਿੱਖਿਆ ਦੇਣ ਦੇ ਵਾਸਤੇ ਨੇ। ਜੇ ਆਪ ਜੀ ਨੇ ਮੇਰਾ ਚੈਨਲ ਸਾਨੇਹੜਾ ਟੀਵੀ ਇਹਨੂੰ ਸਬਸਕ੍ਰਾਈਬ ਕੀਤਾ ਹੋਇਆ ਤਾਂ ਬਹੁਤ ਚੰਗੀ ਗੱਲ ਹੈ, ਜੇ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲੈਣਾ, ਨਾਲ ਬੈਲ ਦਾ ਬਟਨ ਵੀ ਦਬਾ ਦੇਣਾ ਤਾਂ ਕਿ ਜਦੋਂ ਕੋਈ ਨਵੀਂ ਵੀਡੀਓ ਆਵੇ ਆਪ ਜੀ ਤੱਕ ਪਹੁੰਚ ਸਕੇ। ਫੇਸਬੁੱਕ ਦੇ ਉੱਤੇ ਵੀ ਮੇਰਾ ਪੰਨਾ ਹੈ ਸਾਨੇਹੜਾ ਟੀਵੀ ਦੇ ਨਾਂ 'ਤੇ ਹੀ, ਉਹਨੂੰ ਵੀ ਕਿਰਪਾ ਕਰਕੇ ਫੋਲੋ ਕਰਕੇ ਲਾਈਕ ਕਰਨਾ। ਉੱਥੇ ਵੀ ਆਪ ਜੀ ਇਹ ਭਾਗ ਸਾਰਾ ਵੇਖ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਕਿ ਥੋੜ੍ਹੇ ਥੋੜ੍ਹੇ ਦਿਨਾਂ ਦੇ ਵਕਫੇ ਦੇ ਉੱਤੇ ਬਾਕੀ ਭਾਗ ਲੈ ਕੇ ਆਪ ਜੀ ਦੇ ਸਾਹਮਣੇ ਹਾਜ਼ਰ ਹੋਵਾਂ। ਅਖੀਰ ਦੇ ਉੱਤੇ ਫਿਰ ਇਹੀ ਬੇਨਤੀ, ਗੁਰਬਾਣੀ ਸੱਚ ਹੈ, ਗੁਰਬਾਣੀ ਗੁਰੂ ਦੀ ਹੈ, ਉਹਦੇ ਬਾਰੇ ਕੋਈ ਸ਼ੰਕਾ ਨਹੀਂ ਕਰਨਾ। ਉਹ ਸਦਾ ਸੱਚ ਸੀ, ਸਦਾ ਸੱਚ ਰਹੇਗੀ। ਸਾਡਾ ਗੁਰੂ ਪੂਰਾ ਗੁਰੂ ਹੈ।
ਜੇ ਗਲਤੀਆਂ ਹੋ ਗਈਆਂ ਹੋਣ ਕੋਈ ਵਿਆਖਿਆ ਕਰਦਾ, ਵਿਚਾਰ ਕਰਦਿਆਂ, ਤਾਂ ਉਹ ਮੇਰੀਆਂ ਨੇ, ਮੇਰੀਆਂ ਭੁੱਲਾਂ ਮੇਰੀ ਝੋਲੀ 'ਚ ਪਾ ਦੇਣਾ, ਗੁਰਬਾਣੀ ਨੂੰ ਪੱਲੇ ਬੰਨ੍ਹ ਲੈਣਾ। ਦਾਸ ਦੀਆਂ ਭੁੱਲਾਂ ਬਖਸ਼ਦੇ ਹੋਏ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।